ਦੇ ਵਿੱਚ ਐਨਆਈਏ ਦੀ ਰੇਡ ਹੋਈ। ਪਟਿਆਲਾ ਜੇਲ੍ਹ ਦੇ ਵਿੱਚ ਬੰਦ ਇੱਕ ਕਥਿਤ ਗੈਂਗਸਟਰ ਦੇ ਠਿਕਾਣੇ ਤੇ ਇਹ ਰੇਡ ਕੀਤੀ ਗਈ, ਛਾਪੇਮਾਰੀ ਕੀਤੀ ਗਈ। ਛਾਪੇਮਾਰੀ ਨਸ਼ੇ ਦੇ ਮਾਮਲੇ ਦੇ ਵਿੱਚ ਹੋਈ ਹੈ। ਇਸ ਤੋਂ ਇਲਾਵਾ ਬਠਿੰਡਾ ਅਤੇ ਮਾਨਸਾ ਦੇ ਵਿੱਚ ਵੀ ਐਨਆਈਏ ਦੀ ਰੋਡ ਜਿਹੜੀ ਹੈ ਰੇਡ ਦੀ ਸੂਚਨਾ ਮਿਲੀ ਹੈ। ਮੁੱਢਲੀ ਜਾਣਕਾਰੀ ਮੁਤਾਬਕ ਮੁਕਤਸਰ ਸਾਹਿਬ ਦੇ ਵਿਖੇ ਅਮਨਦੀਪ ਨਾਮ ਦੇ ਵਿਅਕਤੀ ਤੇ ਘਰ ਜਿਹੜਾ ਹੈ ਐਨਆਈਏ ਦੇ ਵੱਲੋਂ ਛਾਪਾ ਮਾਰਿਆ ਗਿਆ। ਅਮਨਦੀਪ ਇਸ ਵੇਲੇ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ ਤੇ ਉਸ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਹੈ। ਦੱਸਦੇ ਕਿ ਮੁਕਤਸਰ ਸਾਹਿਬ ਦੇ ਵਿੱਚ ਐਨਆਈਏ ਦੇ ਵੱਲੋਂ ਰੇਡ ਕੀਤੀ ਗਈ ਹੈ ਤੇ ਬਠਿੰਡਾ ਤੇ ਮਾਨਸਾ ਦੇ ਵਿੱਚ ਵੀ ਰੇਡ ਕਰਨ ਦੀ ਜਿਹੜੀ ਸੂਚਨਾ ਹੈ ਪ੍ਰਾਪਤ ਹੋਈ ਹੈ। ਅਮਨਦੀਪ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਹੈ ਤੇ ਅਮਨਦੀਪ ਦੇ ਘਰ ਤੇ ਹੀ ਜਿਹੜੀ ਹੈ ਛਾਪੇਮਾਰੀ ਕੀਤੀ ਗਈ ਹੈ। ਤੇ ਲੇਕਿਨ ਫਿਲਹਾਲ ਜਿਹੜਾ ਹੈ ਉਹ ਨਾਭਾ ਜੇਲ੍ਹ ਦੇ ਵਿੱਚ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਹੋਣ ਦੇ ਕਰਕੇ ਜੇਲ੍ਹ ਦੇ ਵਿੱਚ ਬੰਦ ਹੈ। ਇੱਕ ਕਥਿਤ ਗੈਂਗਸਟਰ ਦੇ ਟਿਕਾਣੇ ਤੇ ਇਹ ਜਿਹੜੀ ਹੈ ਛਾਪੇਮਾਰੀ ਕੀਤੀ ਗਈ ਹੈ। ਨਸ਼ੇ ਦੇ ਮਾਮਲੇ ਦੇ ਵਿੱਚ ਛਾਪੇਮਾਰੀ ਕੀਤੀ ਗਈ। ਜੇਲ੍ਹ 'ਚ ਬੰਦ ਇੱਕ ਕਥਿਤ ਗੈਂਗਸਟਰ ਦੇ ਟਿਕਾਣੇ ਤੇ ਛਾਪੇਮਾਰੀ ਹੋਈ ਹੈ। ਦੱਸਦੇ ਕਿ ਐਨਆਈਏ ਦੇ ਵੱਲੋਂ ਰੇਡ ਕੀਤੀ ਗਈ ਹੈ। ਅਮਨਦੀਪ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਹੈ, ਜਿਸ ਦੇ ਕਰਕੇ ਉਸ ਨੂੰ ਨਾਭਾ ਦੇ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ। ਤੇ ਮੁਕਤਸਰ ਸਾਹਿਬ ਦੇ ਵਿੱਚ ਐਨਆਈਏ ਦੇ ਵੱਲੋਂ ਇਹ ਵੱਡੀ ਰੇਡ ਕੀਤੀ ਗਈ। ਮੁਕਤਸਰ ਸਾਹਿਬ ਤੋਂ ਇਲਾਵਾ ਨਾਭਾ ਤੇ ਮਾਨਸਾ ਦੇ ਜਿਹੜਾ ਹੈ ਮਾਨਸਾ ਦੇ ਵਿਖੇ ਵੀ ਰੇਡ ਕਰਨ ਦੀ ਜਿਹੜੀ ਸੂਚਨਾ ਹੈ ਉਹ ਮਿਲੀ ਹੈ। ਤੇ ਇਸੇ ਤੇ ਜ਼ਿਆਦਾ ਜਾਣਕਾਰੀ ਦੇ ਨਾਲ ਸਾਡੇ ਸਹਿਯੋਗੀ ਏ ਸ਼ਾਂਤ ਸ਼ਾਹ ਦੇ ਨਾਲ ਜੁੜੇ ਹੋਏ ਨੇ। ਸ਼ਾਂਤ, ਕਿਸ ਤਰੀਕੇ ਦੇ ਨਾਲ ਪਹਿਲਾਂ ਐਨਆਈਏ ਦੇ ਵੱਲੋਂ ਜਿਹੜੀ ਹੈ ਇੱਕ ਕਥਿਤ ਗੈਂਗਸਟਰ ਦੇ ਘਰ ਤੇ ਛਾਪੇਮਾਰੀ ਕੀਤੀ ਗਈ ਹੈ, ਕੀ ਮਕਸਦ ਰਿਹਾ ਇਸ ਛਾਪੇਮਾਰੀ ਦਾ?
ਅੰਜਲੀ, ਦੱਸਦੀ ਏ ਕਿ ਐਨਆਈਏ ਵੱਲੋਂ ਜਿਹੜਾ ਆਪਣੇ ਪੱਧਰ ਤੇ ਵੱਖ-ਵੱਖ ਵਿਸ਼ਿਆਂ ਦੀ ਵਿਆਪਕ ਐਂਗਲ ਨਾਲ ਜਿਹੜੀ ਜਾਂਚ ਕੀਤੀ ਜਾਂਦੀ ਹੈ, ਉਸੇ ਹੀ ਜਾਂਚ ਦੇ ਅੰਤਰਗਤ ਸ਼੍ਰੀ ਮੁਕਤਸਰ ਸਾਹਿਬ ਦੇ ਜਿਹੜਾ ਸ਼ਹਿਰੀ ਖੇਤਰ ਵਿੱਚ ਗ੍ਰੀਨਫੀਲਡ ਕਲੋਨੀ ਦਾ ਨਿਵਾਸੀ ਇੱਕ ਲੜਕਾ ਹੈ, ਜੋ ਫਿਲਹਾਲ ਦੀ ਘੜੀ ਐਨਡੀਪੀਐਸ ਮੁਕੱਦਮਿਆਂ ਦੇ ਵਿੱਚ ਬਠਿੰਡਾ ਜੇਲ੍ਹ ਵਿੱਚ ਨਜ਼ਰਬੰਦ ਹੈ, ਤਾਂ ਉਸ ਦੇ ਘਰ ਜਿਹੜੀ ਅੱਜ ਐਨਆਈਏ ਦੀ ਟੀਮ ਸਵੇਰ ਪੰਜ ਵਜੇ ਦੇ ਲਗਭਗ ਪਹੁੰਚੀ ਸੀ, ਤਾਂ ਐਨਆਈਏ ਦੀ ਟੀਮ ਨੇ ਪਰਿਵਾਰਕ ਮੈਂਬਰਾਂ ਕੋਲੋਂ ਪੁੱਛਗਿੱਛ ਕੀਤੀ ਹੈ। ਵਿਸ਼ੇਸ਼ ਤੌਰ ਤੇ ਜਿਹੜੀ ਅੱਜ ਦੀ ਐਨਆਈਏ ਦੀ ਕਾਰਵਾਈ ਸੀ, ਉਹਦੇ ਵਿੱਚ ਐਨਆਈਏ ਨੇ ਅਰਸ਼ ਡੱਲਾ ਦੇ ਨਾਲ ਸੰਬੰਧਿਤ ਫੈਕਟਰ ਆ ਜਿਹੜੇ ਲੋਕਾਂ ਨਾਲ ਉਹਨਾਂ ਫੈਕਟਰਸ ਦੇ ਉੱਪਰ ਚਰਚਾ ਕੀਤੀ ਹੈ। ਤੇ ਸ਼੍ਰੀ ਮੁਕਤਸਰ ਸਾਹਿਬ ਵਿੱਚ ਜਿਹੜੀ ਰੇਡ ਦੀ ਸਮਾਪਤੀ ਸੀ, ਉਸ ਤੋਂ ਬਾਅਦ ਡੱਬਵਾਲੀ ਦੇ ਵਿੱਚ ਵੀ ਸ਼ਹਿਰੀ ਖੇਤਰ 'ਚ ਦੋ ਥਾਵਾਂ ਤੇ ਛਾਪੇਮਾਰੀ ਹੋਈ ਹੈ। ਵਿਸ਼ੇਸ਼ ਤੌਰ ਤੇ ਜਿਹੜੀ ਗੱਲ ਉੱਭਰ ਕੇ ਸਾਹਮਣੇ ਆਈ ਹੈ ਕਿ ਡੱਬਵਾਲੀ ਜਿਸ ਲੜਕੇ ਦੇ ਘਰ ਐਨਆਈਏ ਪਹੁੰਚੀ ਸੀ, ਉਹ ਬਠਿੰਡਾ ਜੇਲ੍ਹ 'ਚ ਨਜ਼ਰਬੰਦ ਹੈ ਤੇ ਉਸ ਦੇ ਪਰਿਵਾਰ ਕੋਲੋਂ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਨਾਲ ਸੰਬੰਧਿਤ ਗੱਲਾਂ ਬਾਤਾਂ ਦੇ ਵਿੱਚ ਪੁੱਛਗਿੱਛ ਕੀਤੀ ਗਈ ਹੈ। ਤਾਂ ਉੱਥੇ ਵੀ ਜਿਹੜਾ ਐਨਆਈਏ ਦਾ ਫੋਕਸ ਹੈ ਗੈਂਗਸਟਰ ਅਰਸ਼ ਡੱਲਾ ਹੀ ਰਿਹਾ ਹੈ। ਅਰਸ਼ ਡੱਲਾ ਦੇ ਨਾਲ ਕਿਹੋ ਜਿਹੇ ਸੰਬੰਧ ਹੈ ਲੋਕਾਂ ਦੇ, ਜਾਂ ਜੋ ਪਰਿਵਾਰਕ ਮੈਂਬਰ ਕਿਸੇ ਦੇ ਜੇਲ੍ਹ 'ਚ ਬੰਦ ਹਨ ਉਹਨਾਂ ਦਾ ਅੱਗੇ ਅਰਸ਼ ਡੱਲਾ ਨਾਲ ਕੀ ਕਨੈਕਸ਼ਨ ਹੈ, ਇਹਨਾਂ ਚੀਜ਼ਾਂ ਬਾਰੇ ਬੜੀ ਬਰੀਕੀ ਨਾਲ ਪੁੱਛਗਿੱਛ ਕੀਤੀ ਹੈ। ਤੇ ਟੋਟਲ ਜਿਹੜੀ ਆਊਟਪੁੱਟ ਇਹੀ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਜਿਹੜੀ ਅੱਜ ਦੀ ਐਨਆਈਏ ਦੀ ਛਾਪੇਮਾਰੀ ਸੀ, ਸਿੱਧੂ ਮੂਸੇਵਾਲਾ, ਅਰਸ਼ ਡੱਲਾ ਤੇ ਵਿਸ਼ੇਸ਼ ਤੌਰ ਤੇ ਜਿਹੜਾ ਨਾਰਕੋਟਿਕ ਰੈਕਟਸ ਹੈਗੇ, ਇਹਨਾਂ ਦੀਆਂ ਪਰਤਾਂ ਨੂੰ ਖੋਲ੍ਹਣ ਵਾਸਤੇ ਜਿਹੜਾ ਅੱਜ ਐਨਆਈਏ ਨੇ ਪੰਜਾਬ ਤੇ ਹਰਿਆਣਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੀ ਇਹ ਛਾਪੇਮਾਰੀ ਕੀਤੀ ਹੈ।
ਤੇ ਸ਼ਾਂਤ, ਇਸ ਦੇ ਨਾਲ ਹੀ ਤੁਸੀਂ ਜਿਸ ਤਰੀਕੇ ਦੇ ਨਾਲ ਦੱਸਿਆ ਤਾਂ ਕਿ ਮੁਕਤਸਰ ਸਾਹਿਬ ਦੇ ਵਿੱਚ ਜਿਹੜੀ ਐਨਆਈਏ ਦੀ ਰੇਡ ਕੀਤੀ ਗਈ, ਉਸ ਤੋਂ ਬਾਅਦ ਬਠਿੰਡਾ ਤੇ ਮਾਨਸਾ ਦੇ ਵਿੱਚ ਜਿਹੜੀ ਕੀਤੀ ਗਈ ਹੈ, ਕਿ ਤਿੰਨੋਂ ਹੀ ਜਿਹੜੇ ਨੇ ਅਰਸ਼ ਡੱਲਾ ਗੈਂਗ ਦੇ ਜਿਹੜੇ ਨੇ ਕਰੀਬੀ ਨੇ?
ਜੀ ਬਿਲਕੁਲ, ਦੱਸ ਦਈਏ ਕਿ ਜਿੱਥੇ ਜਿੱਥੇ ਵੀ ਐਨਆਈਏ ਨੇ ਰੇਡ ਕੀਤੀ ਹੈ, ਇਹ ਉਹੀ ਲੋਕ ਹੈ ਜੋ ਅਰਸ਼ ਡੱਲਾ ਦੇ ਨਾਲ ਜੁੜੇ ਹੋਏ ਲੋਕ ਵੱਖ-ਵੱਖ ਥਾਵਾਂ ਤੇ ਜੇਲ੍ਹਾਂ 'ਚ ਬੰਦ ਹੈ। ਤਾਂ ਅੱਗੇ ਇਹਨਾਂ ਅਪਰਾਧੀਆਂ ਦੀਆਂ, ਜੇਲ੍ਹਾਂ 'ਚ ਬੈਠੇ ਲੋਕਾਂ ਦੀਆਂ ਅਰਸ਼ ਡੱਲਾ ਦੇ ਸਾਥੀਆਂ ਨਾਲ ਕੁਝ ਕੜੀਆਂ ਜੁੜ ਸਕਦੀਆਂ ਸਨ। ਇਹਨਾਂ ਕੜੀਆਂ ਤੋਂ ਅੱਗੇ ਐਨਆਈਏ ਨੂੰ ਹਥਿਆਰਾਂ ਦੀ ਰਿਕਵਰੀ ਜਾਂ ਕੋਈ ਵੱਡੀ ਨਸ਼ਾ ਤਸਕਰੀ ਜਾਂ ਭਵਿੱਖ ਦੇ ਵਿੱਚ ਗੈਂਗਸਟਰਾਂ ਦਾ ਕਿਸੇ ਵੀ ਵਪਾਰੀ, ਉਦਯੋਗਪਤੀ ਜਾਂ ਸਿਆਸਤਦਾਨ ਤੋਂ ਕੋਈ ਫਿਰੌਤੀਆਂ ਲੈਣ ਦਾ ਕੋਈ ਪਲਾਨ ਤਾਂ ਨਹੀਂ ਪਨਪ ਰਿਹਾ। ਇਹਨਾਂ ਕਨਸੋਆਂ ਨੂੰ ਲੈ ਕੇ ਜਿਹੜਾ ਪੈੜਾਂ ਨੱਪਦੀ ਹੋਈ ਅੱਜ ਐਨਆਈਏ ਨੇ ਪੂਰੀ ਜਿਹੜੀ ਇਹ ਛਾਪੇਮਾਰੀ ਕੀਤੀ ਗਈ ਹੈ।
ਤੇ ਸ਼ਾਂਤ, ਇਹ ਰੇਡ ਜਿਹੜੀ ਹੈ ਕਦੋਂ ਤੋਂ ਸ਼ੁਰੂ ਕੀਤੀ ਗਈ, ਮਤਲਬ ਸਵੇਰੇ ਕਦ ਤੱਕ ਸ਼ੁਰੂ ਹੋਈ ਹੈ ਤੇ ਹੁਣ ਤੱਕ ਕੀ ਕੁਝ ਕਾਮਯਾਬੀ ਮਿਲੀ ਹੈ, ਕੁਝ ਹਾਸਲ ਹੋਇਆ ਉਹਨਾਂ ਦੇ ਘਰੋਂ?
ਮੁੱਖ ਪੁਆਇੰਟ ਜੀ, ਅੱਜ ਸਵੇਰ ਤਕਰੀਬਨ ਤਿੰਨ ਵਜੇ ਤੋਂ ਜਿਹੜਾ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਇਹ ਛਾਪੇਮਾਰੀ ਸ਼ੁਰੂ ਹੋਈ ਸੀ। ਮੁਕਤਸਰ ਸਾਹਿਬ ਦੇ ਵਿੱਚ ਤਕਰੀਬਨ ਸਾਢੇ ਪੰਜ ਵਜੇ ਤੱਕ ਐਨਆਈਏ ਨੇ ਜਿੱਥੇ ਜਿੱਥੇ ਰੇਡ ਕਰਨੀ ਸੀ ਉਹਨਾਂ ਇਲਾਕਿਆਂ ਨੂੰ ਕਵਰ ਅਪ ਕਰ ਲਿਆ ਸੀ। ਲੋਕਲ ਪੁਲਿਸ ਵੀ ਐਨਆਈਏ ਨੇ ਆਪਣੇ ਨਾਲ ਲਈ ਹੋਈ ਸੀ ਤੇ ਫਿਲਹਾਲ ਮੁਕਤਸਰ ਸਾਹਿਬ ਦੇ ਵਿੱਚ ਕੁਝ ਪੁਲਿਸ ਨੂੰ ਬਰਾਮਦ ਤਾਂ ਨਹੀਂ ਹੋਇਆ, ਪਰ ਐਨਆਈਏ ਅਧਿਕਾਰੀ ਕਹਿ ਰਹੇ ਕਿ ਗੱਲਾਂ ਦੇ ਵਿੱਚ ਜੋ ਅਸੀਂ ਪ੍ਰੀ ਇੰਟਰੋਗੇਸ਼ਨ ਕੀਤੀ ਹੈ, ਸੌਫਟ ਗੱਲਬਾਤ ਕੀਤੀ ਹੈ, ਉਹਦੇ ਵਿੱਚ ਐਨਆਈਏ ਦੇ ਹੱਥ ਕਲੂ ਕਾਫੀ ਲੱਗੇ ਤੇ ਏਜੰਸੀਆਂ ਵੀ ਦਾਅਵਾ ਕਰ ਰਹੀਆਂ ਨੇ ਕਿ ਕਾਫੀ ਸਾਰੇ ਅਪਰਾਧ ਹੈ ਜਿਹੜੇ ਉਹ ਅੱਗੇ ਹੋਣ ਤੋਂ ਪਹਿਲਾਂ ਵੀ ਟ੍ਰੇਸ ਕੀਤੇ ਜਾ ਸਕਣਗੇ। ਅੱਜ ਦਾ ਐਨਆਈਏ ਦਾ ਪ੍ਰੋਗਰਾਮ ਜਿਹੜਾ ਟੋਟਲ ਸਕਸੈਸਫੁਲ ਰਿਹਾ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸ਼ਾਂਤ ਤਮਾਮ ਜਾਣਕਾਰੀ ਦੇ ਲਈ। ਤੇ ਮੁਕਤਸਰ ਸਾਹਿਬ ਦੇ ਵਿੱਚ ਜਿਹੜੀ ਹੈ ਐਨਆਈਏ ਦੇ ਵੱਲੋਂ ਰੇਡ ਕੀਤੀ ਗਈ ਹੈ।